ਮਾਣਯੋਗ ਕਮਿਸ਼ਨਰ ਪੁਲਿਸ Amritsar ਨੌ ਨਿਹਾਲ ਸਿੰਘ ਆਈਪੀਐਸ ਦੀਆਂ ਹਦਾਇਤਾਂ ਤੇ ਪੁਲਿਸ ਕਮਿਸ਼ਨਰੇਟ Amritsar ਦੇ ਵਿੱਚ ਦੜਾ ਸੱਟਾ ਜੂਆਬਾਜੀ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਚਲਾਈ ਗਈ ਸਪੈਸ਼ਲ ਮੁਹਿੰਮ ਦੇ ਤਹਿਤ ਹੀ ਵੱਡੀ ਸਫਲਤਾ ਹਾਸਲ ਕੀਤੀ ਗਈ। ਇਸੇ ਦੌਰਾਨ ਏਐਸਆਈ ਸ਼ਮਸ਼ੇਰ ਸਿੰਘ ਸਮੇਤ ਪੁਲਿਸ ਪਾਰਟੀ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਯੋਜਨਾਬੱਧ ਤਰੀਕੇ ਦੇ ਨਾਲ ਆਰਬੀ ਅਸਟੇਟ ਲੋਹਾਰਕਾ ਰੋਡ ਵਿਖੇ ਰੇਡ ਕੀਤੀ ਗਈ, ਜਿੱਥੇ ਇੱਕ ਫਾਰਮ ਹਾਊਸ ਦੇ ਵਿੱਚ ਚੱਲ ਰਹੇ ਵੱਡੇ ਪੱਧਰ ਤੇ ਜੂਆਬਾਜੀ ਕਰਨ ਵਾਲੇ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਤੋਂ ਆਏ ਵਿਅਕਤੀਆਂ ਨੂੰ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ।
ਇਹ ਜਿਹੜੀ Amritsar ਦੇ ਵਿੱਚ ਇਲੀਗਲ ਦੜਾ ਸੱਟਾ ਤੇ ਜਿਹੜਾ ਚੱਲ ਰਿਹਾ ਸੀਗਾ, ਆਪਣੇ ਜੂਏ ਦਾ ਕਾਰੋਬਾਰ ਚੱਲ ਰਿਹਾ ਸੀਗਾ, ਇਹਦੇ ਉੱਤੇ ਕਾਰ ਸਖਤ ਕਾਰਵਾਈ ਕਰਦੇ ਹੋਏ ਸ਼੍ਰੀ ਕਮਿਸ਼ਨਰ ਸਾਹਿਬ ਸ਼੍ਰੀ ਨੌ ਨਿਹਾਲ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਾਡੇ ਸੀ ਆਈ ਏ ਜਿਹੜਾ ਸੀਗਾ ਵਨ ਸੀਗਾ, ਉਹਦੀ ਟੀਮ ਨੇ ਕੱਲ੍ਹ ਜਿਹੜਾ ਰੇਡ ਕੀਤਾ ਹੈਗਾ ਆਰਬੀ ਅਸਟੇਟ ਦੇ ਵਿੱਚ, ਤੇ ਉਹਦੇ ਵਿੱਚ ਅਸੀਂ ਜਿਹੜੀ ਆ ਇੱਕ ਸੌ ਤਿਰਾਨਵੇਂ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਗੈਂਬਲਿੰਗ ਐਕਟ ਦੇ ਤਹਿਤ ਜਿਹੜੀ ਆ ਦਰਜ ਕੀਤਾ। ਔਰ ਇਹਦੇ ਵਿੱਚ ਮੈਨੂੰ ਦੱਸਦਿਆਂ ਹੋਇਆਂ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਦੀ Amritsar ਤੋਂ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਆ, ਅਸੀਂ ਇਕਤਾਲੀ ਲੱਖ ਛਿਹੱਤਰ ਹਜ਼ਾਰ ਰੁਪਈਏ ਔਰ ਉਹਦੇ ਵਿੱਚ ਇੱਕ ਸੌ ਛਪੰਜਾ ਜਿਹੜੇ ਤਾਸ਼ ਦੇ ਪੱਤੇ ਤੇ ਇੱਕ ਜਿਹੜੀ ਹੈਗੀ ਆ ਕੈਸ਼ ਗਿਣਨ ਵਾਲੀ ਮਸ਼ੀਨ ਜਿਹੜੀ ਆ ਉਹ ਰਿਕਵਰ ਕੀਤੀ ਹੈ। ਸੋ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡਾ ਵੱਡੇ ਲੈਵਲ ਦਾ ਇਹ ਜਿਹੜਾ ਜੂਆ ਦੜਾ ਸੱਟਾ ਜਿਹੜਾ ਹੈਗਾ ਇਹ ਫੜਿਆ ਗਿਆ। ਔਰ ਇਹ ਸਾਰਾ ਦਾ ਸਾਰਾ ਜਿਹੜਾ ਹੈਗਾ ਪ੍ਰੋਸੈਸ ਹੈਗਾ ਲੀਗਲੀ ਜਿਹੜਾ ਐਵੀਡੈਂਸਿਸ ਦੇ ਨਾਲ ਜਿਹੜਾ ਹੈਗਾ ਵੀਡੀਓਗ੍ਰਾਫ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਇਹਦੀ ਜਿਹੜੀ ਆ ਰੇਡ ਕੀਤੀ ਗਈ ਹੈ। ਔਰ ਇਸ ਰੇਡ ਤੋਂ ਬਾਅਦ 'ਚ ਜਿਹੜੇ ਹੈਗੇ ਆ ਜਿੰਨੇ ਵੀ ਦੋਸ਼ੀ, ਇੱਕੀ ਦੋਸ਼ੀ ਜਿਹੜੇ ਫੜੇ ਗਏ ਹੈਗੇ ਨੇ ਔਰ ਇੱਕੀ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਇਸ ਪਰਚੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ ਜੀ।
ਸਰ, ਕਿੱਥੇ ਹੋ ਰਿਹਾ ਸੀਗਾ ਜੀ, ਅਹ ਕਿੱਥੇ ਖਿਡਾਇਆ ਜਾ ਰਿਹਾ ਸੀ ਔਰ ਕਿੰਨੀ ਦੇਰ ਤੋਂ ਖਿਡਾਇਆ ਜਾ ਰਿਹਾ ਹੈਗਾ?
ਸਰ, ਕਿੱਥੇ ਖੇਡਿਆ ਜਾ ਰਿਹਾ ਸੀ, ਕੀ ਹੈਗਾ ਕੀ ਸੀ?
ਇਹ ਸਾਨੂੰ ਜਿਹੜਾ ਖਿਡਾਇਆ ਜਾ ਰਿਹਾ ਸੀਗਾ, ਇਹ ਸੀਗਾ ਆਰਬੀ ਅਸਟੇਟ ਦੇ ਵਿੱਚ, ਜਿਹੜਾ ਇਹ ਲ- ਫਤਿਹਗੜ੍ਹ ਚੂੜੀਆਂ ਲੋਹਾਰਕਾ ਰੋਡ ਦੇ ਉੱਤੇ ਹੈਗਾ। ਬੜੀ ਪੌਸ਼ ਕਲੋਨੀ ਹੈਗੀ ਆ, ਪੌਸ਼ ਜਗ੍ਹਾ ਦੇ ਵਿੱਚ ਜਿਹੜਾ ਸੀਗਾ ਇਹ ਜਿਹੜਾ ਸੀਗਾ ਉੱਥੇ ਖਿਡਾਇਆ ਜਾ ਰਿਹਾ ਸੀਗਾ। ਔਰ ਸੈਕਿੰਡ, ਤੁਸੀਂ ਸੈਕਿੰਡ ਕੁਐਸਚਨ?
ਕਿ ਕਿੰਨੀ ਦੇਰ ਤੋਂ ਖਿਡਾਇਆ ਜਾ ਰਿਹਾ? Who is the main culprit?
ਹਾਂ, ਇਹ Information ਸਾ ਇਨਫੋਰਮੇਸ਼ਨ ਸਾਨੂੰ ਸੀਗੀ ਕਿਸੇ ਕਾਫੀ ਚਿਰ ਤੋਂ ਅਸੀਂ ਡਿਵੈਲਪ ਕਰ ਰਹੇ ਸੀ, ਪਰ ਅਸੀਂ ਚਾਹੁੰਦੇ ਸੀ ਕਿ ਜਦੋਂ ਰੀਜ਼ਨੇਬਲ ਗੁੱਡ ਅਮਾਊਂਟ ਆਫ ਜਿਹੜਾ ਉੱਤੇ ਹੋਵੇ, ਜਿਹੜੀ ਰਿਕਵਰੀ ਹੋਵੇ, ਉਸ ਟਾਈਮ ਜਿਹੜਾ ਕੀਤਾ ਜਾਏ। ਉਸੇ ਟਾਈਮ ਅਸੀਂ ਸਟ੍ਰਾਈਕ ਕੀਤਾ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੀ ਆਈ ਏ ਇੰਚਾਰਜ ਸਾਹਿਬ ਨੇ ਜਿਹੜਾ ਹੈ ਐਡੀ ਹਿਊਜ ਕੁਆਂਟਿਟੀ ਜਿਹੜੀ ਮਨੀ ਦੀ ਜਿਹੜੀ ਹੈਗੀ Amritsar ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈਗੀ ਹੈ ਜੂਏ ਦੀ, ਉਹ ਕੀਤੀ ਹੈ ਜੀ।
ਜਿਨ੍ਹਾਂ ਦਾ ਫਾਰਮ ਹਾਊਸ।
ਸਰ, ਇਹ ਜੋ ਫਾਰਮ ਹਾਊਸ,
ਬਿਲਕੁਲ, ਉਹ ਜਿਹੜੇ ਫਾਰਮ ਹਾਊਸ ਦੇ ਮਾਲਕ ਸੀਗੇ ਉਹ ਵੀ ਸੀਗੇ ਔਰ ਉਹਨਾਂ ਦੇ ਵੀ ਪਰਚਾ ਦਿੱਤਾ ਗਿਆ।
ਕੀ ਨਾਮ ਕੀ ਸਰ ਉਹਨਾਂ ਦਾ?
ਕੀ ਨਾਮ ਹੈ?
ਉਹਨਾਂ ਦਾ ਨਿਤਿਨ ਨਿਤਿਨ ਚੋਪੜਾ।
ਨਿਤਿਨ ਚੋਪੜਾ।
ਸਰ, ਇਹ ਬੇਸਿਕਲੀ ਤਾਸ਼ ਖੇਲ ਰਹੇ ਸੀ ਜਾਂ ਦੜਾ ਸੱਟਾ ਜਿਸ ਤਰ੍ਹਾਂ ਪਰਚੀ ਵਾਲਾ ਸਿਸਟਮ ਉਹ ਕਰ ਰਹੇ ਸੀ?
ਦੇਖੋ, ਜਿਹੜਾ ਜੂਆ ਹੁੰਦਾ ਉਹ ਬੇਸਿਕਲੀ ਵੱਖ-ਵੱਖ ਤਰੀਕਿਆਂ ਨਾਲ ਖੇਡਿਆ ਜਾਂਦਾ, ਕੁਛ ਡਾਈਸ ਦੇ ਨਾਲ ਖੇਡਿਆ ਜਾਂਦਾ, ਕੁਛ ਜਿਹੜੇ ਪੱਤਿਆਂ ਨਾਲ ਖੇਡਿਆ ਜਾਂਦਾ, ਕੁਛ ਜਿਹੜੇ ਨੰਬਰਿੰਗ ਨਾਲ ਖੇਡਿਆ ਜਾਂਦਾ। ਬਟ ਜਿਹੜਾ ਇਹ ਸੀਗਾ, ਇਹ ਜਿਹੜਾ ਦੋਨੇ ਤਰੀਕੇ ਨਾਲ, ਡਾਈਸ ਦੇ ਨਾਲ ਔਰ ਤਾਸ਼ ਦੇ ਪੱਤਿਆਂ ਨਾਲ ਵੀ ਖੇਡਿਆ ਜਾ ਰਿਹਾ ਸੀ।
ਕੋਈ ਲੇਡੀਜ਼ ਵੀ ਸੀ ਇਹਦੇ ਵਿੱਚ?
ਨਹੀਂ, ਲੇਡੀਜ਼ ਕੋਈ ਨਹੀਂ ਹੈਗੀ ਇਹਦੇ ਵਿੱਚ, ਸਾਰੇ ਇਕੱਈ ਜਿਹੜੇ ਜੈਂਟ ਸੀਗੇ ਉਹੀ ਸੀਗੇ ਜੀ।
ਸਰ, ਜਿਹੜੇ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਲੋਕ ਇਹਦੇ ਵਿੱਚੋਂ ਫੜੇ ਗਏ, ਜਿਸ ਤਰ੍ਹਾਂ ਤਰਨਤਾਰਨ, ਲੁਧਿਆਣਾ, ਬਟਾਲਾ, ਇਹਨਾਂ ਨੂੰ ਪਹਿਲਾਂ ਇਨਫੋਰਮ ਕੀਤਾ ਜਾਂਦਾ ਸੀ ਜੂਏ ਵਾਸਤੇ ਜਾਂ ਕਿਸ ਤਰ੍ਹਾਂ ਇਹਨਾਂ ਦੇ ਨਾਲ ਲਿੰਕ ਸੀ ਇਹਨਾਂ ਦੇ?
ਦੇਖੋ, ਇਹ ਸਾਰੀਆਂ ਆਪਰੇਸ਼ਨਲ ਡਿਟੇਲਸ ਨੇ, ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਊਂਗਾ, ਬਟ ਤੁਸੀਂ ਇਹ ਚੀਜ਼ ਵੇਖੋ ਕਿ ਸਾ ਵੱਖ-ਵੱਖ ਸ਼ਹਿਰਾਂ ਤੋਂ ਆ ਰਹੇ ਆ ਔਰ ਐਡਾ ਹਿਊਜ ਅਮਾਊਂਟ ਹੋ ਰਿਹਾ, ਇਹ ਕਿੱਡਾ ਵੱਡਾ ਸਕੈਂਡਲ ਆ ਜਿਹੜਾ ਅਸੀਂ ਅਨਅਰਥ ਕੀਤਾ।
ਫਾਰਮ ਹਾਊਸ ਦਾ ਨਾਮ ਕੀ ਸਰ?
ਫਾਰਮ ਆਰਬੀ ਸਟੇਟਸ ਦੇ ਵਿੱਚ ਹੀ ਹੈਗਾ ਜੀ ਉਹਨਾਂ ਦਾ ਫਾਰਮ ਹਾਊਸ ਆਪਣਾ।
ਇਹਨਾਂ ਦੇ ਸਰ ਜਿੰਨੇ ਵੀ
ਪ੍ਰੋਫਾਈਲ ਚੈਕਿੰਗ ਕਰਦੇ ਜਿਹੜਾ ਸਾਰੇ ਹੈਗੇ ਆ ਬਿਜ਼ਨਸਮੈਨ ਹੀ ਹੈਗੇ ਨੇ ਜੀ।
ਸਰ, ਹੁਣ ਦੀਵਾਲੀ ਆ ਰਹੀ ਹੈ, ਦੀਵਾ-
ਦੇਖੋ, ਇਹ ਇਲੀਗਲ ਐਕਟੀਵਿਟੀ ਹੈਗੀ ਆ, ਇਹਨੂੰ ਨਾ ਕੀਤਾ ਜਾਵੇ। ਕਈ ਵਾਰੀ ਬੰਦੇ ਕਹਿੰਦੇ ਆ ਕਿ ਜੀ ਅਸੀਂ ਸ਼ੌਕ ਨੂੰ ਖੇਡਦੇ ਹਾਂ, ਪਰ ਇਹ ਜਿਹੜੀ ਲਾਅ ਦੇ ਅਗੇਂਸਟ ਚੀਜ਼ ਹੈਗੀ ਆ, ਉਹਦੇ ਅਗੇਂਸਟ ਤਾਂ ਜੋ ਐਜ਼ ਪਰ ਲਾਅ ਕਾਰਵਾਈ ਹੈਗੀ ਆ ਉਹੀ ਹੋਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਚੀਜ਼ ਤੋਂ ਦੂਰੀ ਬਣਾ ਕੇ ਰੱਖੋ ਆਪਣੀ।
ਸਰ ਇਹਨਾਂ ਲੋਕ
ਜੂਏ ਦੇ ਨਹੀਂ ਹੈਗੇ, ਹੋਰ ਕਿਸੇ ਚੀਜ਼ ਦੇ ਹੁਣ ਤਾਂ ਉਹ ਰਿਕਾਰਡ ਆਪਣਾ ਚੈੱਕ ਕੀਤਾ ਜਾਵੇ।
ਕੋਈ ਹੋਰ ਵੀ ਇਹਨਾਂ ਦੇ ਵੱਡੇ ਲਿੰਕ ਹੋ ਸਕਦੇ ਜੀ?
ਦੇਖੋ, ਇਹ ਚੀਜ਼ ਦਾ ਮੈਨੂੰ ਤਾਂ ਹਜੇ ਤੱਕ ਕੋਈ ਚੀਜ਼ ਸਾਹਮਣੇ ਨਹੀਂ ਐਸੀ ਆਈ, ਬਟ ਪਾਰਟ ਆਫ ਇਨਵੈਸਟੀਗੇਸ਼ਨ ਆ, ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟ ਕੀਤੀਆਂ, ਬਟ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੁਣ ਤੱਕ ਦੀ ਹੈਗੀ ਹੈ, ਮੈਨੂੰ ਲੱਗਦਾ ਉਹ ਜਿਹੜੀ ਹੋਈ ਹੈ ਜੂਏ ਦੀ, ਉਹ ਰਿਕਵਰੀ ਬਹੁਤ ਵੱਡੀ ਹੈ, ਇਕਤਾਲੀ ਲੱਖ ਜਿਹੜਾ ਛਿਹੱਤਰ ਹਜ਼ਾਰ ਰੁਪਏ ਜੀ।
ਸਰ, ਨੈਟ ਕਿੰਨੀ ਅਮਾਉਂਟ ਹੈ ਇਹਦੇ 'ਚ?
ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕੈਸ਼ ਕਰਨ ਕਾਊਂਟ ਕਰਨ ਦੇ ਲਈ ਮਸ਼ੀਨ ਹੈਗੀ ਹੈ, ਸੋ ਇਹ ਕਿੱਡਾ ਵੱਡਾ ਜਿਹੜਾ ਹੈਗਾ
ਤੇ ਮਸ਼ੀਨ ਕਿਸ ਕਰਕੇ ਰੱਖੀ ਸੀ ਇਹਨਾਂ ਨੇ?
ਨੈਚੁਰਲ ਮਸ਼ੀਨ ਕਾਊਂਟ ਕਰਨ ਲਈ, ਪੈਸੇ ਕਾਊਂਟ ਕਰਨ ਲਈ।
ਨਹੀਂ, ਮਤਲਬ ਕੋਈ ਸਪੈਸ਼ਲ ਕੋਈ ਵ- ਵੱਖਰਾ ਕਾਊਂਟਰ ਸੀ ਕਿ ਕਾਰਡ ਜਾਂ ਅੱਗੇ ਚੀਜ਼ਾਂ ਦਿੰਦੇ ਸੀ? ਸਰ, ਕਈ ਜਗ੍ਹਾ ਦੇ ਉੱਤੇ ਉਹ ਟੋਕਨ ਵੀ ਦਿੰਦੇ ਆ।
ਦੇਖੋ, ਉਹ ਸਾਰੀਆਂ ਫਿਰ ਆਪਰੇਸ਼ਨ ਫਿਰ ਉਹ ਜਿਹੜੀਆਂ ਨਾ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਕੇਸ ਦੀਆਂ ਹੈਗੀਆਂ ਨੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਨਹੀਂ ਦੱਸ।
ਕਿੱਡੀ ਕੁ ਵੱਡੀ ਕਾਮਯਾਬੀ ਸਰ ਸਮਝਦੇ ਹੋ?
ਬਹੁਤ ਵੱਡੀ ਕਾਮਯਾਬੀ ਹੈਗੀ ਹੈ ਜੀ ਇਹ ਔਰ ਟਿਲ ਡੇਟ।
ਸਰ, ਇਹ Amritsar ਦੀ ਓਕੇ ਜੀ। ਤੇ ਸਰ, ਜਦੋਂ ਐਡਾ ਇੰਨਾ ਜ਼ਿਆਦਾ ਪੈਸਾ ਇਨਵੋਲਵ ਹੁੰਦਾ, ਨੈਚੁਰਲ ਗੱਲ ਹੈ, ਜਿਹੜੇ ਉੱਥੇ ਬੰਦੇ ਸੀਗੇ ਵੀਹ ਜਾਂ ਇੱਕੀ, ਕੋਈ ਨਾ ਕੋਈ ਉਹਨਾਂ ਨੇ ਆਫਰ ਵੀ ਕੀਤਾ ਹੋਏਗਾ, ਇਹੋ ਜਿਹੇ ਟਾਈਮ 'ਤੇ ਕਰਦੇ ਨੇ ਵੀ ਅਸੀਂ ਛੁੱਟ ਜਾਈਏ ਇਹਦੇ ਵਿੱਚ। ਇਹੋ ਜਿਹਾ ਕੋਈ ਘਟਨਾ ਇੰਸੀਡੈਂਟ ਸਾਹਮਣੇ ਆਈ?
ਦੇਖੋ, ਨਹੀਂ, ਸਾਡੇ ਸਾਡੀ ਜੇ ਮੈਂਟੈਲਿਟੀ ਜਿਹੜੀ ਹੈਗੀ ਆ ਸੀ ਪੀ ਸਾਹਿਬ ਦੇ ਹਦਾਇਤਾਂ ਦਾ ਬਿਲਕੁਲ ਕਲੀਅਰ ਹੈਗੀ ਹੈ ਕਿ ਜਿਹੜਾ ਵੀ ਲਾਅ ਨੂੰ ਅਗੇਂਸਟ ਕੰਮ ਕਰੇਗਾ, ਉਹਦੇ ਮੈਂ ਐਜ਼ ਪਰ ਲਾਅ ਕੰਮ ਕਰਨਾ ਹੈਗਾ। ਕੋਈ ਗੱਲ ਨਹੀਂ।
ਸਰ, ਆਹ ਕਿੰਨੇ ਵਜੇ ਰੇਡ ਹੋਈ ਹੈ?
ਇੰਟਾਇਰ ਜਿਹੜੀ ਮੈਂ ਫਿਰ ਰਿਪੀਟ ਕਰਦਾ, ਇੰਟਾਇਰ ਜਿਹੜੀ ਹੈਗੀ ਆ, ਜਿਹੜਾ ਰੇਡ ਹੈਗੀ ਆ, ਵੀਡੀਓਗ੍ਰਾਫ ਹੋਈ ਹੈਗੀ ਆ, ਉਹਦੇ ਵਿੱਚ ਕੋਈ ਐਸੀ ਉਹ ਨਹੀਂ ਹੈਗੀ ਆ, ਪ੍ਰੋਪਰ ਐਵੀਡੈਂਸਿਸ ਹੈਗੇ ਨੇ, ਸਾਰੀਆਂ ਗੱਲਾਂ ਹੈਗੀਆਂ ਜੀ।
ਸਰ, ਕਿੰਨੇ ਵਜੇ ਰੇਡ ਹੋਈ ਹੈ?
ਕਿਹੜੀ ਜੀ?
ਇਹੀ ਜੋ ਰੇਡ ਹੋਈ
ਐਗਜ਼ੈਕਟਲੀ ਟਾਈਮ ਤਾਂ ਮੈਂ ਤੁਹਾਨੂੰ ਨਹੀਂ ਦੱਸ ਪਾਵਾਂਗਾ, ਬਟ ਕੱਲ੍ਹ ਰਾਤ ਕੱਲ੍ਹ ਰਾਤ ਨੂੰ ਹੋਈ ਸੀ।
ਜਾਂ ਅੱਜ ਜਾਂ?